ਸਤਿ ਸ਼੍ਰੀ ਅਕਾਲ ਦੋਸਤੋ, ਦੇਸ਼ ਵਿੱਚ ਇਸ ਸਮੇਂ ਕਿਸਾਨ ਅੰਦੋਲਨ ਦੀ ਖੂਬ ਚਰਚਾ ਚੱਲ ਰਹੀ ਹੈ ਤੇ ਇਸ ਚਰਚਾ ਦੇ ਦੌਰਾਨ ਐਨ ਐਮ ਐਸ ਪੀ ਦੀ ਚਰਚਾ ਚੱਲ ਰਹੀ ਹੈ, ਜਿੱਥੇ ਅਸਲ ਦੇ ਵਿੱਚ ਪੇਚ ਫਸਿਆ ਹੋਇਆ, ਜਿਹਦੇ ਕਾਰਨ ਅੰਦੋਲਨ ਅਜੇ ਇੱਕ ਬਹੁਤ ਹੀ ਨਾਜ਼ੁਕ ਮੋੜ ਦੇ ਉੱਤੇ ਆਇਆ ਖੜ੍ਹਾ ਹੈ। ਸਾਡੇ ਨਾਲ ਇਸ ਸਮੇਂ ਦੇਸ਼ ਦੇ ਬਹੁਤ ਹੀ ਪ੍ਰਸਿੱਧ ਅਰਥ ਸ਼ਾਸਤਰੀ ਸਰ ਰਣਜੀਤ ਸਿੰਘ ਘੁੰਮਣ ਹੋਰੀ ਨੇ। ਆਓ ਆਪਾਂ ਐਮ ਐਸ ਪੀ ਦੇ ਨਾਲ ਜਿਹੜੇ ਜੁੜੇ ਸਵਾਲ ਨੇ ਉਹਨਾਂ ਬਾਰੇ ਚਰਚਾ ਕਰਦੇ ਹਾਂ ਤੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਵੀ ਅਸਲ ਦੇ ਵਿੱਚ ਸਮੱਸਿਆ ਹੈ ਕੀ ਤੇ ਇਸ ਦਾ ਇਲਾਜ ਕੀ ਹੈ। ਘੁੰਮਣ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
Thank you ਜੀ ਅਸ਼ਕ ਸਾਹਿਬ, thank you.
ਘੁੰਮਣ ਸਾਹਿਬ, ਅੰਦੋਲਨ ਚੱਲ ਰਿਹਾ ਹੈ ਤੇ ਸਾਰਿਆਂ ਦੀਆਂ ਨਿਗਾਹਾਂ ਪੰਜਾਬ ਤੇ ਹਰਿਆਣਾ ਦੇ ਬਾਰਡਰ ਤੇ ਲੱਗੀਆਂ ਹੋਈਆਂ ਨੇ।
ਜੀ ਜੀ।
ਇੱਥੇ ਜਦੋਂ ਵੀ ਗੱਲ ਹੁੰਦੀ ਜੀ, ਪੇਚ ਇਸ ਟਾਈਮ ਫਸਿਆ ਹੋਇਆ ਹੈ ਕਿਸਾਨਾਂ ਦੇ ਸਰਕਾਰ ਦੇ ਵਿੱਚ ਆਇਆ, ਉਹ ਹੈ ਐਮ ਐਸ ਪੀ ਦੇ ਉੱਤੇ। ਜੇ ਐਮ ਐਸ ਪੀ ਦੀ ਗੱਲ ਆਉਂਦੀ ਹੈ, ਫਿਰ ਸਵਾਮੀਨਾਥਨ ਦਾ ਜਿਹੜਾ ਸੀ ਟੂ ਪਲੱਸ ਫਿਫਟੀ ਜਿਹੜਾ ਫਾਰਮੂਲਾ, ਉਹ ਉਹਦੀ ਗੱਲ ਹੁੰਦੀ ਹੈ। ਮੈਂ ਸਮਝਣਾ ਚਾਹਾਂਗਾ ਕਿ ਇਹ ਫਾਰਮੂਲਾ ਅਸਲ ਦੇ ਵਿੱਚ ਹੈ ਕੀ?
ਦੇਖੋ ਅਸ਼ਕ ਸਾਹਿਬ, ਇਹੀ ਇੰਪੋਰਟੈਂਟ ਗੱਲ ਹੈ ਜਿਹੜੀ ਤੁਸੀਂ ਕਰ ਰਹੇ ਹੋ ਕਿ ਸਵਾਮੀਨਾਥਨ ਬਹੁਤ ਮੰਨੇ ਪਰਮੰਨੇ ਦੇਸ਼ ਦੇ ਸਾਇੰਟਿਸਟ ਹੋਏ ਨੇ, ਖੇਤੀ 'ਚ ਹਰੇ ਇਨਕਲਾਬ ਦੇ ਪਿਤਾਮਾ ਹੀ ਨੇ।
ਜੀ ਜੀ।
ਹੁਣ ਉਹਨਾਂ ਹੁਣ ਅਨਫੋਰਚੂਨੇਟਲੀ ਨਹੀਂ ਰਹੇ ਇਸ ਦੁਨੀਆ 'ਚ, ਪਰ ਉਹਨਾਂ ਨੂੰ ਪਦਮ ਮਤਲਬ ਭਾਰਤ ਰਤਨ ਸਨਮਾਨ ਮਿਲਿਆ ਹੈਗਾ, ਅੱਛੀ ਗੱਲ ਹੈ।
ਦੇਸ਼ ਦਾ ਵੱਡਾ ਸਨਮਾਨ ਮਿਲਿਆ ਇੱਕ। ਹੂੰ
ਉਹਨਾਂ ਨੇ ਦੋ ਹਜ਼ਾਰ ਚਾਰ ਤੋਂ ਲੈ ਕੇ ਛੇ ਦੇ ਵਿੱਚ ਇੱਕ ਕਮਿਸ਼ਨ ਹੈੱਡ ਕੀਤਾ ਸੀਗਾ, ਜਿਹਨੂੰ ਕਹਿੰਦੇ ਆ ਨੈਸ਼ਨਲ ਕਮਿਸ਼ਨ ਔਨ ਫਾਰਮਰਸ, ਅਤੇ ਉਹ ਯੂ ਪੀ ਏ ਵਨ ਨੇ ਬਣਾਇਆ ਸੀਗਾ।
ਹੂੰ ਜੀ ਜੀ। ਜੀ।
ਦੋ ਹਜ਼ਾਰ ਚਾਰ ਤੋਂ ਛੇ ਦੇ ਵਿੱਚ ਉਹਨਾਂ ਨੇ ਪੰਜ ਰਿਪੋਰਟਾਂ ਦਿੱਤੀਆਂ ਸੀ। ਹੋਰਨਾਂ ਸੁਜੈਸ਼ਨਸ ਤੋਂ ਇਲਾਵਾ ਮੇਨ ਉਹਦਾ ਮਕਸਦ ਸੀ ਕਿ ਪਿੰਡ ਦੀ ਆਰਥਿਕਤਾ ਅਤੇ ਕਿਸਾਨੀ ਦਾ ਜਿਹੜਾ ਦਸ਼ਾ ਹੈ ਉਹ ਕਿਵੇਂ ਸੁਧਾਰੀ ਜਾਵੇ ਅਤੇ ਉਹ ਦੇਸ਼ ਦੇ ਆਰਥਿਕਤਾ 'ਚ ਵੱਧ ਹਿੱਸਾ ਕਿਵੇਂ ਪਾ ਸਕਣ।
ਜੀ।
ਇਹਦੇ ਨਾਲ ਉਹਨਾਂ ਨੂੰ ਇੱਕ ਸੁਝਾਅ ਉਹਨਾਂ ਦਾ ਇਹ ਸੀ, ਹੋਰਨਾਂ ਸੁਝਾਵਾਂ ਤੋਂ ਕਾਫੀ ਹੋਰ ਸੁਝਾਅ ਨੇ, ਇੱਕ ਸੁਝਾਅ ਇਹ ਸੀ ਕਿ ਜੇ ਕਿਸਾਨ ਨੂੰ ਉਹਦੀ ਫਸਲ ਦਾ ਮੁੱਲ ਜਿਹੜਾ ਸਹੀ ਦਿੱਤਾ ਜਾਵੇ ਤਾਂ ਉਹਦੀ ਹਾਲਤ ਸੁਧਰ ਸਕਦੀ ਹੈ ਕਾਫੀ ਹੱਦ ਤੱਕ।
ਜੀ। ਜੀ।
ਉਹ ਫਾਰਮੂਲਾ ਉਹਨਾਂ ਨੇ ਦਿੱਤਾ ਸੀ ਸੀ ਟੂ। ਸੀ ਟੂ ਇੱਕ ਕਾਸਟ ਕੰਪੋਨੈਂਟ ਹੈ।
ਅੱਛਾ।
ਸੀ ਟੂ ਜਿਹੜਾ ਕਿ ਜਿਹਦੇ ਵਿੱਚ ਕਿਸਾਨ ਜੋ ਵੀ ਖੇਤੀ ਦੇ ਉਤਪਾਦਨ ਲਈ ਮੰਡੀ 'ਚੋਂ ਖਰੀਦਦਾ ਹੈ, ਉਹ ਆਪਣੇ ਪਰਿਵਾਰ ਦੀ ਜਿਹੜੀ ਕਿਰਤ ਲਾਉਂਦਾ ਹੈ, ਉਹ ਖੁਦ ਆਪਣੀ ਮੈਨੇਜਮੈਂਟ ਜਾਂ ਹੋਰ ਕੋਈ ਉਹਦੇ ਵਿੱਚ ਸੀ ਟੂ ਉਹਦੇ ਵਿੱਚ ਸੀ ਜਿੰਨੇ ਵੀ ਸਰੋਤ ਲੱਗਦੇ ਆ, ਇਹ ਕੰਪਰੀਹੈਂਸਿਵ ਕਾਸਟ ਵੀ ਉਹਨੂੰ ਕਹਿ ਦਿੰਦੇ ਆ।
ਮੈਂ ਜਿੰਨੇ ਵੀ ਸਰੋਤ ਲੱਗਦੇ ਨੇ। ਜੀ। ਹਾਂਜੀ।
ਤੇ ਉਹਦੇ ਵਿੱਚ A two plus family labour plus ਜਿਹੜਾ ਦੋ ਚੀਜ਼ਾਂ ਹੋਰ ਜੁੜਦੀਆਂ।
ਇਹ ਏ ਟੂ ਤੇ ਪਲੱਸ ਉਹ ਦੂਸਰਾ ਫੈਮਿਲੀ ਲੇਬਰ, ਉਹ ਕੀ ਫਾਰਮੂਲਾ ਹੈ?
ਇਹ ਏ ਟੂ ਜਿਹੜਾ ਹੈਗਾ, ਇਹ ਜਿਹੜੀਆਂ ਚੀਜ਼ਾਂ ਉਹ ਵੇਰੀਏਬਲ ਕਾਸਟਾਂ ਜਿੰਨੀਆਂ ਉਹ ਮੰਡੀ ਚੋਂ ਖਰੀਦਦਾ ਹੈ ਖੇਤੀ ਦੇ ਉਤਪਾਦਨ ਕਰਨ ਲਈ, ਜੋ ਵੀ ਭਾਵੇਂ ਉਹ ਹਿਊਮਨ ਲੇਬਰ ਹੈ, ਭਾਵੇਂ ਉਹ ਹੋਰ ਕੋਈ ਲੇਬਰ ਹੈ, ਜਾਂ ਟਰੈਕਟਰ ਦੀ ਵਹਾਈ ਹੈ, ਜਾਂ ਕਟਾਈ ਹੈ, ਜੋ ਬੀਜ ਹੈ, ਖਾਦਾਂ, ਸਭ ਕੁਝ, ਕੀਟਨਾਸ਼ਕ, ਸਭ ਉਹਦੇ ਵਿੱਚ ਆ ਜਾਂਦੀਆਂ ਨੇ।
ਹੂੰ ਜੋ ਵੀ ਸਮਾਨ ਜਿਹੜੀ ਕਿ ਖੇਤੀ ਦੇ ਉਤਪਾਦਨ ਵਾਸਤੇ ਬਾਜ਼ਾਰ ਚੋਂ ਲੈਂਦਾ ਹੈ,
ਇਹਦੇ ਵਿੱਚ ਉਹ ਫੈਮਿਲੀ ਲੇਬਰ ਜੋੜ ਲਈ ਜਾਂਦੀ ਹੈ ਕਿ ਫੈਮਿਲੀ ਉਹ ਆਫਟਰ ਕੰਮ ਵੀ ਕਰਦਾ ਨਾ, ਇਕੱਲਾ ਕਿਸਾਨ ਹੀ ਕੰਮ ਕੰਮ ਨਹੀਂ ਕਰਦਾ, ਕਿਸਾਨ ਦੇ ਬੀਵੀ ਬੱਚੇ ਵੀ ਕੰਮ ਕਰਦੇ ਨਾਲ, ਉਹਨਾਂ ਦੀ ਪਰ ਲਾਗਤ ਕਿਤੇ ਗਿਣੀ ਨਹੀਂ ਜਾਂਦੀ।
ਕੰਮ ਕਰਦੀ ਹੈ। ਜੀ ਜੀ
ਪਰ ਉਹਦੇ ਵਿੱਚ ਫੈਮਿਲੀ ਲੇਬਰ 'ਚ ਇੰਪਿਊਟਡ ਕਾਸਟ ਵੀ ਐਜ਼ if ਕਿ ਜੇ ਉਹ ਹੋਰ ਕਿਧਰੇ ਕੰਮ ਕਰਦੇ ਹੁੰਦੇ ਤਾਂ ਉਹਨਾਂ ਨੂੰ ਕਿੰਨੀ ਲਾਗਤ ਦੇਣੀ ਪੈਣੀ ਸੀ, ਜਾਂ ਉਹ ਫੈਮਿਲੀ ਲੇਬਰ ਦੀ ਥਾਂ ਅੰਗੇਜ ਕਰਦੇ ਲੇਬਰ ਤੱਕ ਕਿੰਨੀ ਕਾਸਟ, ਇਹਨੂੰ ਇੰਪਿਊਟਡ ਕਾਸਟ ਨੇ।
ਜੀ ਜੀ ਜੀ
ਇਹਦੇ ਵਿੱਚ ਦੋ ਚੀਜ਼ਾਂ ਜਿਹੜੀਆਂ ਨੇ ਹੋਰ ਜੋੜ ਲਈਆਂ ਜਾਂਦੀਆਂ ਜਦੋਂ ਸੀ ਟੂ ਬਣਾਉਣ ਲਈ।
ਹਾਂਜੀ ਹਾਂਜੀ
ਉਹਦੇ ਵਿੱਚ ਇੱਕ ਚੀਜ਼ ਤਾਂ ਇਹ ਹੈ ਕਿ ਕਿਸਾਨ ਲੱਖਾਂ ਰੁਪਈਆਂ ਦੀ ਮਸ਼ੀਨਰੀ ਖਰੀਦਦਾ ਹੈਗਾ, ਭਾਵੇਂ ਉਹ ਟਰੈਕਟਰ ਹੈ, ਟਿਊਬਵੈੱਲ ਲਾਉਂਦਾ ਹੈਗਾ, ਟਰਾਲੀ ਹੈ, ਕਈ ਹੋਰ ਚੀਜ਼ਾਂ ਨੇ, ਜੋ ਵੀ ਖੇਤੀ ਦੇ ਸੰਦ ਨੇ, ਉਹ ਭਾਵੇਂ ਉਹ ਲੋਨ ਲੈ ਕੇ ਲਵੇ ਅਤੇ ਭਾਵੇਂ ਆਪਣੇ ਕੋਲੋਂ ਖਰਚਾ ਕਰੇ।
ਜੋ ਵੀ ਖੇਤੀ ਦੇ ਵਿੱਚ ਕੰਮ 'ਚ ਆਉਂਦੀਆਂ ਨੇ। ਜੀ ਜੀ
ਉਹਦਾ ਜਿਹੜਾ ਵਿਆਜ ਹੈ, ਬੈਂਕ ਰੇਟ, ਉਹ ਬੈਂਕ ਤੋਂ ਜੇ ਕਰਜ਼ਾ ਲਏ ਤੇ ਉਹਦਾ ਵਿਆਜ ਜਿਹੜਾ ਹੈ ਉਹ ਗਿਣਿਆ ਜਾਂਦਾ ਉਹਦੇ ਵਿੱਚ, A two plus family labour plus ਉਹ ਵਿਆਜ ਦਾ ਕੰਪੋਨੈਂਟ।
ਜੀ ਜੀ ਹੂੰ
ਚੌਥੀ ਗੱਲ ਜਿਹੜੀ ਗਿਣੀ ਜਾਂਦੀ ਹੈ ਉਹ ਹੈ ਜ਼ਮੀਨ ਦਾ ਠੇਕਾ।
ਜੀ।
ਕਈ ਵਾਰੀ ਦੋਸਤ ਇਹ ਸਮਝ ਲੈਂਦੇ ਕਿ ਠੇਕਾ ਹੁਣ ਤਾਂ ਬਹੁਤ ਜ਼ਿਆਦਾ ਜੀ, ਸੱਤਰ ਸੱਤਰ ਹਜ਼ਾਰ।
ਨਹੀਂ, ਪਰ ਜ਼ਮੀਨ ਦਾ ਠੇਕਾ ਜ਼ਮੀਨ ਉਹਦੀ ਆਪਣੀ ਹੈ।
ਉਹਨੂੰ ਇੰਪਿਊਟਡ ਹੁੰਦਾ ਕਿ ਜੇ ਉਹ ਲੈਂਡ ਰੈਂਟ 'ਤੇ ਦੇਵੇ, ਲੀਜ਼ ਆਊਟ ਕਰੇ ਜਾਂ ਲੀਜ਼ ਇਨ ਕਰੇ ਤਾਂ ਉਹਨੂੰ ਠੇਕਾ ਦੇਣਾ ਪੈਂਦਾ ਨਾ।
ਅੱਛਾ ਅੱਛਾ ਹਾਂ, ਨੈਚੁਰਲ।
ਜੇ ਉਹ ਲੀਜ਼ ਆਊਟ ਕਰੇ ਤਾਂ ਵੀ ਉਹਨੂੰ ਮਿਲਣਾ ਹੈਗਾ।
ਹੂੰ
ਅਤੇ ਉਹ ਮੇਰੇ ਖਿਆਲ ਨਾਈਨਟੀਨ ਫਿਫਟੀ ਟੂ ਦੇ ਵਿੱਚ ਇੱਕ ਐਕਟ ਬਣਿਆ ਸੀਗਾ ਜਿਹਦੇ ਵਿੱਚ ਉਦੋਂ ਤੇਰ੍ਹਾਂ ਹਜ਼ਾਰ ਰੁਪਈਆ ਐਕਟ ਦੇ ਮੁਤਾਬਕ ਹੈ ਇਹ, ਮਤਲਬ ਐ ਨਹੀਂ ਕਿ ਅੱਜ ਦੇ ਰੇਟ ਦੇ ਹਿਸਾਬ ਨਾਲ।
ਮਤਲਬ ਐਕਟ ਦੇ ਮੁਤਾਬਕ ਹੈ ਇਹ। ਅੱਜ ਦਾ ਤਾਂ ਮੇਰਾ ਖਿਆਲ ਨਹੀਂ, ਉਸ ਹਿਸਾਬ ਨਾਲ ਤਾਂ ਬਣਦਾ ਨਹੀਂ, ਕਿਤੇ ਵੱਧ ਬਣਦਾ ਹੁੰਦਾ ਹੁਣ।
ਹੁਣ ਤਾਂ ਦੇਖੋ ਤੇਰ ਉਦੋਂ ਤਾਂ ਤੇਰ੍ਹਾਂ ਹਜ਼ਾਰ ਰੁਪਈਆ ਪਰ ਕਿੱਲਾ ਸੀਗਾ ਅਤੇ ਹੁਣ ਇਹ ਸੱਤਰ ਸੱਤਰ ਹਜ਼ਾਰ ਕਿੱਲੇ ਦਾ ਠੇਕਾ ਵੀ ਆ।
ਹਾਂ, ਪਰ ਤੇਰਾਂ ਹਜ਼ਾਰ ਦੀ ਤਾਂ ਇੱਕ ਅੱਧੀ ਕਾਰ ਤਾਂ ਆ ਜਾਂਦੀ ਸੀ ਜਦ ਵੀ।
ਹਾਂ ਚਲੋ, ਮੇ- ਮੇਰਾ ਕੋਲ ਉਹ ਗਿਣੀ ਜਾਂਦੀ ਹੈ ਵਿੱਚ।
ਹਾਂ ਹਾਂ
ਇਹ ਜਿਹੜਾ ਸਾਰਾ ਹੈ ਇਹਨੂੰ ਕਹਿੰਦੇ ਆ ਸੀ ਟੂ ਲਾਗਤ।
ਜੀ।
ਇੱਕ ਫਾਰਮੂਲੇ 'ਚ ਵੀ ਨੁਕਸ ਹੈ ਥੋੜ੍ਹਾ ਜਿਹਾ।
ਹਾਂ।
ਫਾਰਮੂਲੇ 'ਚ ਉਹ ਹੈ ਕਿ ਇਹਦੇ ਵਿੱਚ ਫਾਰਮਰ ਨੂੰ ਇੱਕ ਸਕਿਲਡ ਮੈਨ ਪਾਵਰ ਦੇ ਤੌਰ 'ਤੇ ਨਹੀਂ ਵਰਤਿਆ, ਉਹਦੀ ਕਾਸਟ ਲਾਈ ਜਾਂਦੀ ਜਾਂ ਉਹਦੇ ਮੈਨੇਜੀਰੀਅਲ ਕਾਸਟ ਨਹੀਂ ਲਾਈ ਕਿ ਫਾਰਮਰ ਮੈਨੇਜਰ ਵੀ ਆ, ਉਹ ਆਪਣੀ ਖੇਤੀ ਦਾ ਮੈਨੇਜ ਵੀ ਕਰਦਾ।
ਅੱਛਾ ਅੱਛਾ ਮਤਲਬ ਸਰ ਲੇਬਰ ਦੇ ਤੌਰ 'ਤੇ ਮੰਨਿਆ ਜਾਂਦਾ ਉਹਨੂੰ।
ਹਾਂ, ਸੋ ਉਹਦੇ ਇਹ ਜੇ ਕੁਝ ਜਾਵੇ ਤੇ ਉਹ ਸੀ ਟੂ ਜਿਹੜਾ A two plus family labour ਨਾਲ ਕਿਤੇ ਵੱਧ ਹੋ ਜਾਂਦਾ।
ਅੱਛਾ। ਜੀ।
ਸੋ ਇਹ ਜਿਹੜਾ ਰੌਲਾ, ਇੱਕ ਤਾਂ ਫਾਰਮਰ ਮੰਗ ਰਹੇ ਨੇ ਕਿ ਸੀ ਟੂ ਜਮ੍ਹਾਂ ਪੰਜਾਹ ਪਰਸੈਂਟ ਦਿਓ,
ਜੇ ਮੈਂ ਪੰਜਾਹ ਪਰਸੈਂਟ ਜਿੰਨੀ ਲਾਗਤ ਆ ਗਈ, ਉਹਦੇ ਪੰਜਾਹ ਪਰਸੈਂਟ ਜਿਹੜੀ ਹੈ ਹੋਰ ਐਡੀਸ਼ਨਲ ਕੀਤੀ ਜਾਵੇ।
ਹਾਂ, ਹੋਰ ਉਹਦੇ ਜਮ੍ਹਾਂ ਕਰਕੇ ਉਹਨੂੰ ਮਿਨੀਮਮ ਸਪੋਰਟ ਪ੍ਰਾਈਸ ਜਿਹੜੀ ਘੱਟੋ ਘੱਟ ਮੁੱਲ ਉਹ ਨਿਸ਼ਚਿਤ ਕਰੋ।
ਜੀ।
ਘੱਟੋ ਘੱਟ ਮੁੱਲ ਪਰ ਇੱਕ ਹੋਰ ਭੁਲੇਖਾ ਪਾਇਆ ਜਾਂਦਾ ਕਿ ਐਜ਼ if ਕਿ ਉਸ ਤੋਂ ਵੱਧ ਨਹੀਂ ਖਰੀਦਣਾ।
ਉਸ ਤੋਂ ਵੱਧ ਖਰੀਦਿਆ ਜਾ ਸਕਦਾ ਹੈ।
ਅੱਛਾ, ਹਾਂ, ਮਤਲਬ ਨਿਊਨਤਮ ਮੁੱਲ ਜਿਹੜਾ ਇਹ ਦੇਣਾ ਪਏਗਾ
ਇਹ ਘੱਟੋ ਘੱਟ ਹੈ, ਇਹ ਇਹ ਦੇਣਾ ਕਿਸਾਨ ਨੂੰ ਮਿਲਣਾ ਚਾਹੀਦਾ।
ਜੀ।
ਜੇ ਉਸ ਤੋਂ ਵੱਧ ਫਰਜ਼ ਕਰੋ ਕਿਸੇ ਵੇਲੇ ਮਾਰਕੀਟ ਚੜ੍ਹ ਜਾਂਦੀ ਹੈ ਤਾਂ ਵੱਧ ਵੀ ਦੇ ਸਕਦੇ। ਉਹ ਪ੍ਰੋਕਿਉਰਮੈਂਟ ਪ੍ਰਾਈਸ ਨਹੀਂ ਹੈ, ਪ੍ਰੋਕਿਉਰਮੈਂਟ ਪ੍ਰਾਈਸ ਤਾਂ ਨਹੀਂ ਹੈ, ਇਹ ਸਮਰਥਨ ਮੁੱਲ ਹੈ ਤਾਂ ਕਿ ਕਿਸਾਨ ਦੀਆਂ ਲਾਗਤਾਂ, ਉਹਦੇ ਜੀਣ ਰਹਿਣ ਦਾ ਖਿਆਲ ਰੱਖਿਆ ਜਾਵੇ, ਇਹ ਹੈ।
ਜੀ। ਅੱਛਾ, ਇਹ ਪ੍ਰੋਕਿਉਰਮੈਂਟ ਪ੍ਰਾਈਸ ਨਹੀਂ ਹੈ, ਇਹ ਘੱਟੋ ਘੱਟ ਸਮਰਥਨ ਮੁੱਲ ਕੀਮਤ ਹੈ ਜਿਹੜਾ ਮੁੱਲ ਹੈ ਉਹਦਾ ਜੀ।
ਸੋ ਜਿਹੜਾ ਇਸ ਵੇਲੇ ਪੇਚ ਦੀ ਤੁਸੀਂ ਗੱਲ ਕੀਤੀ ਹੈ, ਪੇਚ ਫਸਿਆ, ਉਹ ਇਹ ਹੈ ਕਿ ਦੋ, ਇਹ ਦੋਹਰਾ ਪੇਚ ਹੈ।
ਹਾਂ, ਪੇਚ ਕਿਉਂ ਫਸਿਆ ਹੋਇਆ ਇਹ? ਹੂੰ
ਇੱਕ ਤਾਂ ਕਿਸਾਨ ਕਹਿੰਦੇ ਨੇ ਕਿ ਸਾਨੂੰ ਸਵਾਮੀਨਾਥਨ ਐਮ ਐਸ ਪੀ ਦਿਓ, ਜਿਹੜੀ ਆਪਾਂ ਹੁਣੇ ਗੱਲ ਕੀਤੀ ਹੈ।
ਹਾਂਜੀ।
ਦੂਜਾ ਉਹ ਕਹਿੰਦੇ ਨੇ ਕਿ ਇਹਨੂੰ ਲੀਗਲ ਸਟੇਟਸ ਵੀ ਦਿਓ।
ਜੀ।
ਇਹ ਦੋਹਰਾ ਪੇਚ ਇਸ ਇਸ ਲਈ ਹੈ ਕਿ ਸ਼ਾਇਦ ਕਿਸਾਨ, ਸਰਕਾਰ ਕਹਿ ਰਹੀ ਹੈ ਕਿ ਅਸੀਂ ਤੇ ਤੁਹਾਨੂੰ ਦੋ ਸਵਾਮੀਨਾਥਨ ਦੋ ਹਜ਼ਾਰ ਉੱਨੀ 'ਚ ਹੀ ਦੇ ਦਿੱਤੀ ਸੀ, ਪਰ ਉਹ ਦਿੱਤੀ ਸੀ ਏ ਏ ਟੂ ਜਮ੍ਹਾਂ ਫੈਮਿਲੀ ਲੇਬਰ, ਉਹਦਾ ਪੰਜਾਹ ਪਰਸੈਂਟ ਜਮ੍ਹਾਂ ਕਰਕੇ, ਸੀ ਟੂ ਜਮ੍ਹਾਂ ਪੰਜਾਹ ਪਰਸੈਂਟ ਨਹੀਂ ਸੀ ਦਿੱਤਾ।
ਹੂੰ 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 ਹੂੰ
ਠੀਕ ਹੈ, ਹਾਂ, ਇਹ ਕਿਸਾਨ ਇਹ ਇੱਕ ਤਾਂ ਉਹ ਇਸ਼ੂ ਹੈ, ਇੱਕ ਦੂਜਾ ਲੀਗਲ ਸਟੇਟਸ ਦਾ।
ਇਹ ਸੀ ਟੂ ਜਮ੍ਹਾਂ ਪੰਜਾਹ ਪਰਸੈਂਟ ਹੈ ਜੀ।
ਹੁਣ ਸਰਕਾਰ ਕਹਿੰਦੀ ਹੈ ਕਿ ਜੇ ਅਸੀਂ ਲੀਗਲ ਕਰ ਦਈਏ ਤਾਂ ਇਹਦੇ ਨਾਲ ਸਾਡੇ ਤੇ ਬਹੁਤ ਜ਼ਿਆਦਾ ਬੋਝ ਪਏਗਾ।
ਜਾਣਨ ਦੀ ਕੋਸ਼ਿਸ਼ ਕਰਾਂਗੇ ਵੀ ਸਰਕਾਰ ਤੇ ਕਿੰਨਾ ਕੁ ਬੋਝ ਆਉਂਦਾ ਤੇ ਕਿਵੇਂ ਆਉਂਦਾ।
ਇਹਦੇ ਦੇਖੋ, ਇਹ ਬਹੁਤ ਅਹਿਮ ਅਹਿਮ ਸਵਾਲ ਹੈ।
ਹੂੰ
ਸਰਕਾਰ ਕਿਸਾਨਾਂ ਨੂੰ ਇਹ ਕਹਿ ਰਹੀ ਕਿ ਅਸੀਂ ਸੋਲਾਂ ਲੱਖ ਕਰੋੜ ਰੁਪਈਆ, ਸਤਾਰਾਂ ਲੱਖ ਕਰੋੜ, ਜਦੋਂ ਐਜੀਟੇਸ਼ਨ ਪਿਛਲੀ ਵਾਰੀ ਪੂਰੀ ਪੀਕ 'ਤੇ ਸੀ ਤਾਂ ਸਰਕਾਰ ਉਦੋਂ ਕਹਿ ਰਹੀ ਸੀ ਕਿ ਸਤਾਰਾਂ ਲੱਖ ਕਰੋੜ ਰੁਪਈਆ ਸਾਨੂੰ ਸਾਲਾਨਾ ਹੋਰ ਖਰਚਣਾ ਪਏ।
ਹੂੰ
ਟੋਟਲ ਢਾਈ ਤਿੰਨ ਲੱਖ ਕਰੋੜ ਤਾਂ ਖਰਚ ਹੀ ਰਹੀ ਹੈ ਸਰਕਾਰ ਪ੍ਰੋਕਿਉਰਮੈਂਟ ਲਈ।
ਜੀ ਜੀ ਜੀ
ਸੋ ਇਹਦਾ ਮਤਲਬ ਇਹ ਹੈ ਕਿ ਜੇ ਸਰਕਾਰ ਇਹਨੂੰ ਲੀਗਲ ਸਟੇਟਸ ਕਰ ਦਿੰਦੀ ਹੈ, ਸਾਰੀਆਂ ਫਸਲਾਂ 'ਤੇ ਐਮ ਐਸ ਪੀ ਦਿੰਦੀ ਹੈ ਔਰ ਸਰਕਾਰ ਖਰੀਦਦੀ ਹੈ, ਤਾਂ ਸਰਕਾਰ ਦੇ ਅੰਕੜਿਆਂ ਮੁਤਾਬਕ ਸਤਾਰਾਂ ਲੱਖ ਕਰੋੜ ਹੈ। ਪਰ ਕਿਸਾਨਾਂ ਦਾ ਮੁੱਦਾ ਇਹ ਨਹੀਂ ਹੈ।
ਜੀ।
ਕਿਸਾਨ ਕਹਿੰਦੇ ਨੇ ਕਿ ਸਾਨੂੰ ਐਮ ਐਸ ਪੀ ਲੀਗਲ ਹੋਵੇ, ਖਰੀਦੇ ਜਿਹੜਾ ਮਰਜ਼ੀ, ਉਸ ਤੋਂ ਘੱਟ ਕਾਨੂੰਨੀ ਤੌਰ 'ਤੇ ਕੋਈ ਖਰੀਦ ਨਾ ਸਕੇ।
ਚਾਹੇ ਵੀ ਕੋਈ ਪ੍ਰਾਈਵੇਟਲੀ ਬੰਦਾ ਖਰੀਦੇ ਜਾਂ ਸਰਕਾਰ ਕਿਤੇ ਵੀ, ਇੰਨੇ ਪੈਸੇ ਸਾਨੂੰ ਦਿੱਤੇ ਜਾਣੇ ਚਾਹੀਦੇ ਨੇ
ਹਾਂ ਹਾਂ, ਐਨੇ ਮਿਨੀਮਮ ਸਾਨੂੰ ਸਵਾਮੀਨਾਥਨ ਪਲੱਸ ਪੰਜਾਹ ਪਰਸੈਂਟ ਮਿਲਣਾ ਚਾਹੀਦਾ।
ਜੀ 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 ਜੀ
ਇਹ ਇਹ ਹੈ ਕਿਸਾਨਾਂ ਦਾ ਮੁੱਦਾ। ਅਤੇ ਦੂਜਾ ਹੈ ਕਿ ਜਿਹੜੇ ਸਰਕਾਰ ਦੇ ਅੰਕੜੇ ਨੇ ਉਹ ਉਹ ਵੀ ਕੁਛ ਠੀਕ ਨਹੀਂ ਹਨ।
ਜੀ।
ਇੰਨਾ ਵੀ ਲੋੜ ਨਹੀਂ ਹੈ ਕਿ ਜੇ ਸਰਕਾਰ ਖਰੀਦੂਗੀ ਤਾਂ ਕਿਤੇ ਵੇਚੂਗੀ ਵੀ, ਉਹਨੂੰ ਕੁਝ ਪੈਸੇ ਤਾਂ ਮਿਲਣਗੇ ਹੀ ਉਸ ਤੋਂ ਵੀ, ਹੈ ਨਾ।
ਨੈਚੁਰਲੀ ਹਾਂਜੀ।
ਹੁਣ ਵੀ ਸਰਕਾਰ ਪੀ ਡੀ ਐਸ ਲਈ ਜਾਂ ਫੂਡ ਸਿਕਿਉਰਿਟੀ ਦੇ ਅੰਡਰ ਐਕਟ ਲਈ ਖਰੀਦ ਖਰੀਦਦੀ ਹੈ ਨਾ, ਜਾਂ ਆਪਣੇ ਡਿਫੈਂਸ ਫੋਰਸਿਸ ਨੂੰ ਜਾਂ ਹੋਰ ਜਿਨ੍ਹਾਂ ਨੂੰ ਅਨਾਜ ਦੇਣਾ ਹੁੰਦਾ ਖਰੀਦਦੀ ਹੈ ਨਾ।
ਜੀ।
ਸੋ ਉਹ ਜੇ ਤੇਈ ਫਸਲਾਂ 'ਤੇ ਖਰੀਦਿਆ ਜਾਂਦਾ ਫਿਰ ਭਾਵੇਂ ਸਤਾਰਾਂ ਲੱਖ ਕਰੋੜ ਹੈ, ਪਰ ਉਹ ਵੇਚਣਗੇ ਵੀ।
ਹੂੰ
ਪਰ ਦੂਸਰੇ ਕਿਸਾਨ ਤਾਂ ਕਹਿੰਦੇ ਵੀ ਜਿਹੜਾ ਮਰਜ਼ੀ ਖਰੀਦੇ, ਖਰੀਦ ਨਾ ਨਾ ਖਰੀਦ ਪ੍ਰੋਕਿਉਰ ਪ੍ਰੋਕਿਉਰਮੈਂਟ ਯਕੀਨੀ ਕਰੋ ਤੇ ਸਵਾਮੀਨਾਥਨ ਐਮ ਐਸ ਪੀ ਦੇ ਕਰੋ।
ਬਸ ਸਾਰੀ ਜ਼ਰੂਰੀ ਨਹੀਂ ਵੀ ਸਰਕਾਰ ਇਹ ਸਾਰਾ ਕੁਛ ਖਰੀਦੇ, ਜਿਹੜਾ ਮਰਜ਼ੀ ਖਰੀਦੇ ਮਤਲਬ। ਜੀ ਜੀ।
ਤੇ ਹੁਣ ਇਸ ਵੇਲੇ ਜਿਹੜਾ ਸਟੇਟਸ ਹੈ, ਉਹ ਐਮ ਐਸ ਪੀ ਦਾ ਲੀਗਲ ਸਟੇਟਸ ਨਹੀਂ ਹੈ।
ਅੱਛਾ ਜੀ।
ਇਸ ਵੇਲੇ ਜਿਹੜਾ ਸੀ ਏ ਸੀ ਪੀ ਹੈ, Commission for Agriculture Cost and Prices, ਉਹ ਲੀਗਲ ਸਟੇਟਸ ਨਹੀਂ ਹੈ ਉਹਦਾ, ਉਹ ਕੰਸਟੀਟਿਊਸ਼ਨਲ ਸਟੇਟਸ ਨਹੀਂ ਹੈ।
ਜੀ ਜੀ ਜੀ।
ਹੁਣ ਲੀਗਲ ਕਰਨ ਦੇ ਦੋ ਤਰੀਕੇ ਹੋ ਸਕਦੇ, ਜਾਂ ਤੇ ਸਰਕਾਰ ਪਰ ਆਰਡੀਨੈਂਸ ਕਰਕੇ ਪਾਰਲੀਮੈਂਟ 'ਚ ਕੋਈ ਕਾਨੂੰਨ ਬਣਾ ਦੇ ਵੀ ਆਹ ਤੇਈ ਫਸਲਾਂ ਨੇ, ਇਹਨਾਂ ਦੀ ਆਹ ਜੋ ਵੀ ਐਮ ਐਸ ਪੀ ਸਮੇਂ-ਸਮੇਂ ਹੁੰਦੀ ਰਹੇਗੀ, ਉਹ ਕਾਨੂੰਨੀ ਤੌਰ 'ਤੇ ਹੱਕਦਾਰ ਹੈ ਕਿਸਾਨ ਉਹਦੇ ਪ੍ਰਾਪਤ ਕਰਨ, ਠੀਕ ਹੈ।
ਜੀ ਹਾਂ ਜੀ ਜੀ।
ਜਾਂ ਸੀ ਏ ਸੀ ਪੀ ਦਾ ਜਿਹੜਾ ਸਟੇਟਸ ਹੈ ਉਹ ਚੇਂਜ ਕਰਕੇ ਕੰਸਟੀਟਿਊਸ਼ਨਲ ਸਟੇਟਸ ਕਰ ਦੇ, ਜਿਵੇਂ ਇਲੈਕਸ਼ਨ ਕਮਿਸ਼ਨ ਦਾ ਹੈ।
ਜੀ।
ਸੋ ਵਾਪੀ ਲੀਗਲ ਹੋ ਜਾਏਗੀ, ਕਿਉਂਕਿ ਜੇ ਸੀ ਏ ਸੀ ਪੀ ਦਾ ਲੀਗਲ ਸਟੇਟਸ ਹੋ ਜਾਂਦਾ ਕੰਸਟੀਟਿਊਸ਼ਨਲ, ਤਾਂ ਉਹਦੀ ਰੈਕਮੈਂਡੇਸ਼ਨ ਮੰਨਣੀਆਂ ਹੀ ਪੈਣੀਆਂ ਫਿਰ, ਹੈ ਨਾ?
ਜੀ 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 ਜੀ।
ਸੋ ਇਹ ਇਹ ਰੌਲਾ ਹੈ ਸਾਰਾ ਤੇ ਇੱਥੇ ਹੀ ਗੱਲ ਫਸੀ ਹੋਈ ਹੈ। ਬਾਕੀ ਮੁੱਦਾ ਉਹਨਾਂ ਦੇ ਹੋਰ ਆ।
ਤੁਹਾਡੇ ਤੁਹਾਡੇ ਸਾਹਮਣੇ ਕੀ ਹੱਲ ਤੁਹਾਨੂੰ ਦਿਖਾਈ ਦਿੰਦਾ ਇਸ?
ਦੇਖੋ, ਅਸੀਂ ਤਾਂ ਐਕਚੁਅਲੀ ਉਦੋਂ ਵੀ ਇਸ 'ਤੇ ਲਿਖਿਆ ਪੜ੍ਹਿਆ ਸੀ, ਦਸ ਇਕਨੋਮਿਸਟ ਨੇ ਅਪੀਲ ਵੀ ਕੀਤੀ ਸੀ ਉਸ ਵੇਲੇ ਦੇ ਖੇਤੀ ਮੰਤਰੀ ਨੂੰ, ਅਤੇ ਨਾਲ ਇਹ ਦਲੀਲ ਵੀ ਦਿੱਤੀ ਸੀ ਕਿ ਜੇ ਤਿੰਨ ਕਾਨੂੰਨ ਲਾਗੂ ਹੁੰਦੇ ਨੇ ਤਾਂ ਸਰਕਾਰੀ ਮੰਡੀ ਵੀ ਡਿਲਿਊਟ ਹੋਏਗੀ, ਉਹ ਨਹੀਂ ਰਹਿ ਸਕਦੀ ਇਸ ਹਾਲਤ ਵਿੱਚ, ਅਤੇ ਨਾਲ ਹੀ ਐਮ ਐਸ ਪੀ ਵੀ ਡਿਲਿਊਟ ਹੋਏਗੀ, ਐਮ ਐਸ ਪੀ ਵੀ ਇਸ ਹਾਲਤ ਵਿੱਚ ਨਹੀਂ ਰਹਿ ਸਕਦੀ। ਇਸ ਵੇਲੇ ਇਹ ਹੈ ਕਿ ਕਿਸਾਨਾਂ ਨੂੰ ਜੇ ਸਰਵਾਈਵ ਕਰਾਉਣਾ ਹੈਗਾ ਔਰ ਦੇਸ਼ ਦੀ ਫੂਡ ਸਿਕਿਉਰਿਟੀ ਵੀ ਨਾਲ ਜੁੜੀ ਹੋਈ ਹੈ, ਤਾਂ ਫਿਰ ਮੈਨੂੰ ਲੱਗਦਾ ਕਿ ਕਿਸਾਨ ਨੂੰ ਲੀਗਲ ਸਟੇਟਸ ਐਮ ਐਸ ਪੀ ਮਿਲਣੀ ਚਾਹੀਦੀ ਹੈ। ਕਈ ਲੋਕ ਨਾ ਭੁਲੇਖਾ ਪਾਉਂਦੇ ਨੇ ਕਿ ਜੇ ਐਮ ਐਸ ਪੀ ਲੀਗਲ ਸਟੇਟਸ ਹੋ ਗਿਆ ਤਾਂ ਉਹ ਫਾਰਮੂਲਾ ਫਾਰਮੂਲਾ ਉਹੀ ਰਹਿਣਾ, ਐਮ ਐਸ ਪੀ ਨਿਰਧਾਰਨ ਕਰਨ ਦਾ ਸੀ ਏ ਸੀ ਪੀ ਦਾ ਫਾਰਮੂਲਾ ਉਹੀ ਹੈ।
ਹੂੰ ਜੀ ਜੀ। ਹੂੰ
ਵੀ ਇਹ ਕਿਸਾਨ ਕਹਿ ਰਹੇ ਨੇ ਕਿ ਜੋ ਰਿਕਮੈਂਡ ਕਰਦੀ ਤੇ ਸਰਕਾਰ ਜੋ ਉਸ ਤੋਂ ਬਾਅਦ ਦਿੰਦੀ ਹੈ ਉਹ ਲੀਗਲ ਹੋ ਜੇ। ਸੋ ਇਹ ਜੇ ਹੋ ਜਾਂਦਾ ਤਾਂ ਮੈਨੂੰ ਲੱਗਦਾ ਕਿ ਜਿੰਨਾ ਸਰਕਾਰ ਖਰੀਦ ਸਕਦੀ ਖਰੀਦ ਲਵੇ, ਬਾਕੀ ਦਾ ਜਿਹੜਾ ਹੈ ਕਿਸਾਨ ਜਿਹੜਾ ਉਹ ਪ੍ਰਾਈਵੇਟ ਪ੍ਰਾਈਵੇਟ ਪਲੇਅਰਸ ਨੇ ਵੀ ਤਾਂ ਖਰੀਦਣੇ ਹੀ ਆ ਨਾ ਕਿਤੇ।
ਹੂੰ ਖੁੱਲ੍ਹੇ ਬਾਜ਼ਾਰ 'ਚ ਵੇਚੇ ਜੀ।
ਕਈ ਲੋਕ ਆਰਗੂ ਕਰਦੇ ਨੇ ਉਹ ਬਾਹਰੋਂ ਮੰਗਵਾ ਲੈਣਗੇ ਜੀ ਵਸਤਾਂ, ਖਰੀਦਣਗੇ ਹੀ ਨਹੀਂ।
ਹਾਂਜੀ।
ਇਹ ਨੌਬਤ ਵੀ ਆ ਸਕਦੀ ਹੈ, ਪਰ ਲੰਬੇ ਸਮੇਂ ਲਈ ਨਹੀਂ ਆ ਸਕਦੀ। ਸੋ ਇਸ ਕਰਕੇ ਜੇ ਉਹ ਮਿਲ ਜਾਵੇ, ਇੱਕ ਐਮ ਐਸ ਪੀ ਇਸ ਕਰਕੇ ਵੀ ਜ਼ਰੂਰੀ ਹੈ ਕਿ ਇਹ ਫਲੋਰ ਪ੍ਰਾਈਸ ਹੈ, ਰੈਫਰੈਂਸ ਕਿ ਇਹ ਚੀਜ਼ ਇੰਨੇ ਦੀ ਹੈ ਭਾਈ, ਇਸ ਤੋਂ ਥੱਲੇ ਨਹੀਂ ਵਿਕਣੀ, ਉਹਨੂੰ ਕਹਿੰਦੇ ਫਲੋਰ ਪ੍ਰਾਈਸ ਜਾਂ ਰੈਫਰੈਂਸ।
ਅੱਛਾ।
ਅਤੇ ਜੀ ਨਹੀਂ ਖਰੀਦੀ ਹੈ ਐਮ ਐਸ ਪੀ ਲੀਗਲ ਸਟੇਟਸ ਤੋਂ ਬਿਨਾਂ ਵੀ ਖਰੀਦੀ ਹੈ।
ਨਹੀਂ, ਸਰਕਾਰ ਤਾਂ ਹੁਣ ਵੀ ਖਰੀਦਦੇ ਹੋਏਗੀ ਨਾ ਜਿਹੜੀ ਖਰੀਦਦਾ ਹੈ। ਹਾਂ।
ਜਿਹੜੀ ਸਰਕਾਰ ਨੇ ਹੁਣ ਫੂਡ ਸਿਕਿਉਰਿਟੀ ਦੇਣੀ ਆ ਉਹ ਕਿੱਥੋਂ ਦੇਣੀ ਆ?
ਅੱਸੀ ਅੱਸੀ ਕਰੋੜ ਲੋਕਾਂ ਨੂੰ ਪੀ ਡੀ ਐਸ ਦੇ ਦੇ ਪਰ
ਹੁਣ ਵੀ ਹੁਣ ਵੀ ਨਿਰਧਾਰਤ ਤਾਂ ਸਰਕਾਰ ਹੀ ਕਰਦੀ ਹੈ ਨਾ ਰੇਟ ਜਦੋਂ ਕਰ।
ਮੈਂ ਹੁਣ ਸਰਕਾਰ ਹੀ ਕਰਦੀ ਹੈ, ਸੀ ਏ ਸੀ ਪੀ ਕਰਦੀ ਹੈ, Commission for Agriculture Cost and Prices ਸਿਫਾਰਿਸ਼ ਕਰਦਾ ਹੈ ਕਾਸਟਾਂ ਦੇ ਬੇਸਿਸ 'ਤੇ, ਅਤੇ ਹੋਰ ਕਈ ਫੈਕਟਰ ਨੇ, ਉਹਨਾਂ ਨੂੰ ਲੈ ਕੇ ਇਹ ਨਿਰਧਾਰਤ ਕਰਦੀ ਹੈ।
ਹਾਂ ਜੀ ਜੀ ਜੀ
ਉਹ ਕਿਸਾਨ ਕਹਿੰਦੇ ਜਿਹੜੀ ਨਿਰਧਾਰਤ ਕਰਦੇ ਆ, ਉਹਦੇ ਉਹ ਜਿਹੜੀ ਸੀ ਟੂ ਵੀ ਉਹਦਾ ਕੰਪੋਨੈਂਟ, ਉਹਦੇ ਵਿੱਚ ਪੰਜਾਹ ਪਰਸੈਂਟ ਜੋੜ ਕੇ ਉਹਨੂੰ ਲੀਗਲ ਕਰ ਦਿਓ, ਇਹ ਹੈ।
ਜੀ।
ਸੋ ਕਈ ਭੁਲੇਖੇ ਵੀ ਪਾਏ ਜਾ ਰਹੇ ਨੇ, ਸਰਪਾ ਕੋਈ ਸਰਕਾਰ ਪੱਖੀ ਇਕਨੋਮਿਸਟ ਵੀ ਜਾਂ ਹੋਰ।
ਅੱਛਾ, ਇਹ ਦੱਸੋ ਵੀ ਅਗਰ ਇਹਨੂੰ ਲਾਗੂ ਕਰ ਦਿੱਤਾ ਜਾਂਦਾ ਹੈ, ਕਿਤੇ ਕਿਸਾਨ ਦੇ ਉੱਤੇ, ਕਿਤੇ ਇੱਥੇ ਪੰਜਾਬ 'ਚ ਇਨਕਮ ਦਾ ਹੋਰ ਹੈ, ਬਿਹਾਰ 'ਚ ਹੋਰ ਹੈ ਇਨਕਮ, ਕਿਤੇ ਹੋਰ ਹੈ ਹੋਰ ਹੈ, ਇਹਦਾ ਓਵਰਆਲ 'ਚ ਕੀ ਫਰਕ ਪਏਗਾ ਜਾ ਕੇ?
ਦੇਖੋ, ਜਦੋਂ ਕਾਸਟਾਂ ਜਿਹੜੀਆਂ ਨੇ ਨਾ ਨਿਰਧਾਰਤ ਹੁੰਦੀਆਂ ਨੇ, ਤਾਂ ਉਹ ਆਮ ਤੌਰ 'ਤੇ ਉਹ ਖੇਤਰ ਲਿਆ ਜਾਂਦਾ ਜਿੱਥੇ ਉਹ ਫਸਲਾਂ ਪ੍ਰੀਡੋਮੀਨੈਂਟਲੀ ਜ਼ਿਆਦਾ ਹੁੰਦੀਆਂ ਨੇ।
ਜੀ
ਜਿਵੇਂ ਵੀਟ ਹੈ, ਚਾਰ ਪੰਜ ਸਟੇਟਾਂ 'ਚ ਜ਼ਿਆਦਾ ਹੁੰਦੀ ਹੈ। ਜਿਵੇਂ ਇਸੇ ਤਰ੍ਹਾਂ ਜਿਹੜਾ ਧਾਨ ਹੈ, ਜਿਹਨੂੰ ਆਪਾਂ ਝੋਨਾ ਕਹਿੰਦੇ ਹਾਂ, ਚਾਵਲ, ਉਹ ਵੀ ਬਹੁਤ ਸਾਰੀਆਂ ਸਟੇਟਾਂ 'ਚ ਮਾਰਕੀਟੇਬਲ ਸਰਪਲਸ, ਉਹ ਵੇਟਡ ਇੰਡੈਕਸ ਕਰ ਲਿਆ ਜਾਂਦਾ ਅਤੇ ਉਸ ਦੇ ਬੇਸਿਸ 'ਤੇ ਜਿਹੜਾ ਫਾਇਦਾ ਤੁਸੀਂ ਗੱਲ ਕਰ ਰਹੇ ਹੋ, ਫਾਇਦਾ ਤਾਂ ਇਹ ਹੋਲਡਿੰਗ ਨਾਲ ਜੁੜਿਆ ਹੋਇਆ।
ਜੀ। ਅੱਛਾ, ਹੋਲਡਿੰਗ ਦਾ ਕੰਮ ਹੈ ਸਰ।
ਜਿੰਨੀ ਵੱਡੀ ਹੋਲਡਿੰਗ ਹੈ, ਓਨਾ ਜ਼ਿਆਦਾ ਉਸਨੂੰ ਫਾਇਦਾ ਹੋਏਗਾ।
ਹਾਂ।
ਜੇ ਬਾਕੀ ਦੇਸ਼ ਦੇ ਮੁਕਾਬਲੇ ਤਾਂ ਕਿਸਾਨ ਕੋਲੇ ਹੋਲਡਿੰਗ ਬਾਕੀ ਦੇਸ਼ ਦੇ ਮੁਕਾਬਲੇ ਜ਼ਿਆਦਾ ਹੈ ਪੰਜਾਬ 'ਚ, ਅਤੇ ਬਾਕੀ ਜਿਹੜੇ ਸਾਊਥ ਵਾਲੀਆਂ ਨੇ ਜਾਂ ਓਵਰਆਲ ਉਹ ਤਾਂ ਬਹੁਤ ਘੱਟ ਨੇ, ਛਿਆਸੀ ਪਚਾਸੀ ਛਿਆਸੀ ਪਰਸੈਂਟ ਜਿਹੜੇ ਸਮਾਲ ਫਾਰਮਰ ਨੇ।
ਅੱਛਾ ਜੀ। ਅੱਛਾ ਅੱਛਾ, ਸਾਡੇ ਕਿੰਨੇ ਜੀ ਪੰਜਾਬ ਦੇ ਵਿੱਚ?
ਪੰਜਾਬ ਦੇ ਜਿਹੜੇ ਅੰਕੜੇ ਆ ਉਹ ਤਾਂ ਬੱਤੀ ਤੇਤੀ ਪਰਸੈਂਟ ਹੈ, ਠੀਕ ਹੈ, ਜਿਹੜੇ ਮਤਲਬ ਅੰਕੜੇ ਕਹਿੰਦੇ ਨੇ ਸਰਕਾਰੀ ਅੰਕੜੇ।
ਹੂੰ ਅੱਛਾ, ਮਤਲਬ ਚਾਰ ਏਕੜ ਦਾ ਰੱਖਦੇ ਨੇ ਕਿੱਥੇ, ਕੀ ਹਿਸਾਬ?
ਨਹੀਂ, ਪੰਜ ਏਕੜ, ਪੰਜ ਏਕੜ।
ਪੰਜ ਏਕੜ, ਪੰਜ ਏਕੜ ਦਾ ਰੱਖਦੇ ਨੇ।
ਪਰ ਐਵਰੇਜ ਹਾਊਸ ਹੋਲਡ ਜਿਹੜਾ ਐਵਰੇਜ ਲੈਂਡ ਹੋਲਡਿੰਗ ਸਾਈਜ਼ ਹੈ, ਉਹ ਵੀ ਪੰਜਾਬ ਦਾ ਬਾਕੀ ਸਟੇਟਾਂ ਨਾਲੋਂ ਜ਼ਿਆਦਾ ਹੈ। ਸੋ ਇੱਕ ਤਾਂ ਪੰਜਾਬ ਨੂੰ ਉਹਦਾ ਫਾਇਦਾ ਹੋਏਗਾ, ਦੂਜਾ ਪੰਜਾਬ ਇਹਦਾ ਜਿਹੜਾ ਦੂਜੀਆਂ ਫਸਲਾਂ 'ਤੇ ਜੇ ਐਮ ਐਸ ਪੀ ਵੀ ਯਕੀਨੀ ਬਣਾਈ ਜਾਂਦੀ ਹੈ, ਜਿਹੜੇ ਬਾਈ ਇੱਕੀ ਫਸਲਾਂ ਹੋਰ ਰਹਿ ਜਾਂਦੀਆਂ ਕਣਕ ਝੋਨੇ ਤੋਂ ਬਿਨਾਂ, ਤਾਂ ਕ੍ਰੌਪ ਡਿਵਰਸੀਫਿਕੇਸ਼ਨ ਦੇ ਚਾਂਸਸ ਵੀ ਹੈ।
ਜੀ ਜੀ ਜੀ। ਸਰ, ਵੱਡਾ ਸਵਾਲ ਹੈ ਕ੍ਰੌਪ ਡਾਇਵਰਸੀਫਿਕੇਸ਼ਨ ਦਾ, ਕਿਉਂਕਿ ਪੰਜਾਬ ਦਾ ਜਿਹੜਾ ਪਾਣੀ ਹੈ, ਇਹਦੇ ਬਾਰੇ ਕਿਹਾ ਜਾਂਦਾ ਵੀ ਜਿਹੜੀ ਧਾਨ ਦੀ ਫਸਲ ਹੈ ਬਹੁਤ ਨੁਕਸਾਨ ਕਰ ਰਹੀ ਹੈ ਪੰਜਾਬ ਦਾ। ਇਹਦੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ, ਅਸੀਂ ਇਸ 'ਤੇ ਕੰਮ ਵੀ ਕੀਤਾ ਹੈਗਾ ਵਾਟਰ 'ਤੇ।
ਹਾਂ।
ਪੰਜਾਬ ਦੇ ਵਿੱਚ ਜਦੋਂ ਤੋਂ ਝੋਨਾ ਬੀਜਣਾ ਸ਼ੁਰੂ ਕੀਤਾ ਉੱਨੀ ਸੌ ਸੱਤਰ ਤੋਂ ਨੌ ਪਰਸੈਂਟ ਏਰੀਆ ਸੀ ਉਹ, ਪਰ ਉਸ ਤੋਂ ਬਾਅਦ ਜਿਵੇਂ ਜਿਵੇਂ ਵੱਧਦਾ ਗਿਆ, ਹੁਣ ਪਝੱਤਰ ਪਰਸੈਂਟ ਜਿਹੜਾ ਖੇ ਏਰੀਆ ਪੰਜਾਬ 'ਚ ਝੋਨਾ ਹੀ ਆ।
ਹੂੰ
ਇਹਦੇ ਨਾਲ ਲਗਾਤਾਰ ਪਾਣੀ ਟਿਊਬਵੈੱਲਾਂ ਦਾ ਨੰਬਰ ਵਧਿਆ, ਧਰਤੀ ਹੇਠੋਂ ਪਾਣੀ ਅਸੀਂ ਜ਼ਿਆਦਾ ਖਿੱਚਿਆ ਔਰ ਲਗਾਤਾਰ ਜਿਹੜਾ ਪਾਣੀ ਦਾ ਲੈਵਲ ਉਹ ਡੂੰਘਾ ਹੋਈ ਜਾ ਰਿਹਾ। ਔਰ ਇੰਟਰਨੈਸ਼ਨਲ ਏਜੰਸੀ ਅਤੇ ਸਾਡਾ ਜਿਹੜਾ ਸੈਂਟਰਲ ਵਾਟਰ ਕਮਿਸ਼ਨ ਹੈ, ਉਹਦੀਆਂ ਸਟੱਡੀਜ਼ ਵੀ ਇਹ ਕਹਿ ਰਹੀਆਂ ਕਿ ਪੰਦਰਾਂ ਵੀਹ ਸਾਲਾਂ 'ਚ ਬੜੀ ਸੀਰੀਅਸ
ਹੂੰ ਮਤਲਬ ਮੇਰਾ ਖਿਆਲ ਵੀ ਚਾਲੀ ਤੱਕ ਕਹਿੰਦੇ ਨੇ ਵੀ ਪਾਣੀ ਸਾਡੇ ਬਹੁਤ ਗੰਭੀਰ ਸਮੱਸਿਆ ਆ ਜਾਏਗੀ।
ਬੜੀ ਸੀਰੀਅਸ ਪ੍ਰੋਬਲਮ। ਸੋ ਜੇ ਜੇ ਬਾਕੀ ਫਸਲਾਂ 'ਤੇ ਐਮ ਐਸ ਪੀ ਮਿਲਦੀ ਹੈ ਅਤੇ ਪ੍ਰੋਕਿਉਰਮੈਂਟ ਯਕੀਨੀ ਬਣਾਈ ਜਾਂਦੀ ਹੈ, ਤਾਂ ਸਰਟਨਲੀ ਕਿਸਾਨ ਦੂਜੇ ਫਸਲਾਂ ਬੀਜਣੇ ਸ਼ੁਰੂ ਕਰ ਦੇਣਗੇ, ਕਿਉਂਕਿ ਕਿਸਾਨ ਨੂੰ ਤਾਂ ਜਿੰਨੀ ਕਣਕ ਝੋਨੇ ਤੋਂ ਆਮਦਨ ਹੋ ਰਹੀ ਹੈ, ਜੇ ਉਹਨੂੰ ਲੱਗੇ ਕਿ ਦੂਜੀਆਂ ਫਸਲਾਂ ਤੋਂ ਉਨੀ ਆਮਦਨ ਹੋ ਹੋ ਸਕਦੀ ਹੈ ਅਤੇ ਪਾਣੀ ਵੀ ਬਚਾਇਆ ਜਾ ਸਕਦਾ ਹੈ, ਵਾਤਾਵਰਨ ਬਚਾਇਆ ਜਾ ਸਕਦਾ, ਤਾਂ ਫਿਰ ਕਿਸਾਨ ਕਿਉਂ ਨਹੀਂ ਕਰੇਗਾ?
ਜੀ।
ਕਿਸ
ਇੱਕ ਇੱਕ ਗੱਲ ਪਾਮ ਆਇਲ ਦੇ ਨਾਲ ਜੋੜੀ ਜਾ ਰਹੀ ਹੈ ਅੱਜ ਕੱਲ੍ਹ, ਜਦੋਂ ਹੁੰਦੀ ਹੈ ਵੀ ਪਾਮ ਆਇਲ ਜਿਹੜਾ ਅਸੀਂ ਇੰਨਾ ਇੰਪੋਰਟ ਕਰਦੇ ਹਾਂ, ਉਹ ਕੀ ਹੈ? ਕਿਉਂਕਿ ਦਰਸ਼ਕ ਜ਼ਰੂਰ ਜਾਣਨਾ ਚਾਹਣਗੇ ਇਸ ਬਾਰੇ ਵੀ।
ਨਹੀਂ, ਪਾਮ ਆਇਲ ਜਿਹੜਾ ਐਡੀਬਲ ਆਇਲ ਆ, ਖਾਣ ਵਾਲਾ ਤੇਲ, ਜਿਵੇਂ ਬਾਕੀ ਖਾਣ ਵਾਲੇ ਤੇਲ ਨੇ, ਖਾਣੇ 'ਚ ਆਪਾਂ ਵਰਤਦੇ ਹਾਂ, ਅਤੇ ਉਹ ਜੇ ਇੰਪੋਰਟ ਕਰਦੇ ਨੇ ਤਾਂ ਤੁਹਾਡੇ ਜਿਹੜੇ ਇੱਥੇ ਐਡੀਬਲ ਆਇਲਸ ਹੈ ਉਹਦੀਆਂ ਕੀਮਤਾਂ ਗਿਰਨਗੀਆਂ।
ਹੂੰ ਹੂੰ ਨਹੀਂ ਨਹੀਂ, ਇਹ ਕਹਿੰਦੇ ਇਹ ਜਿਹੜੀ ਗੱਲ ਚਰਚਾ ਚੱਲਦੀ ਹੈ ਨਾ, ਉਹ ਇਹ ਚੱਲਦੀ ਹੈ ਵੀ ਜਿੰਨਾ ਸਰਕਾਰ ਕਹਿੰਦੀ ਹੈ ਵੀ ਸਾਨੂੰ ਖਰਚਾ ਕਰਨਾ ਪਏਗਾ, ਉਹਨਾਂ ਦਾ ਉਹ 'ਤੇ ਵੀ ਇੰਪੋਰਟ 'ਤੇ ਖਰਚਾ ਕਰ ਜਾਂਦੇ ਨੇ, ਕੁਛ ਇਹੋ ਜਿਹਾ ਹੈ?
ਨਹੀਂ ਨਹੀਂ, ਉਹ ਕਈ ਆਰਗੂਮੈਂਟ ਦਿੰਦੇ ਨੇ, ਮੇਰਾ ਵੀ ਆਇਆ ਕਿ ਤੁਸੀਂ ਜਦੋਂ ਆਇਲ ਸੀਡਸ ਇੰਪੋਰਟ ਕਰਨ 'ਤੇ ਡਾਲਰ ਜਾਂ ਵਿਦੇਸ਼ੀ ਕਰੰਸੀ ਖਰਚਦੇ ਹੋ ਜਾਂ ਦਾਲਾਂ ਇੰਪੋਰਟ ਕਰਨ 'ਤੇ ਵਿਦੇਸ਼ੀ ਕਰੰਸੀ ਖਰਚ, ਉਹ ਤੁਸੀਂ ਕਿਸਾਨਾਂ ਨੂੰ ਇੱਥੇ ਸਹੂਲਤਾਂ ਦੇ ਦਿਓ।
ਹਾਂ
ਨਾਲ ਇਹ ਕਰੋ ਕਿ ਉਹ ਆਇਲ ਸੀਡਸ ਅਤੇ ਪਲਸਿਸ 'ਤੇ ਜਿਹੜੀ ਆਰ ਐਨ ਡੀ ਹੈ, ਖੋਜ ਜਿਹੜੀ ਆ, ਯੂਨੀਵਰਸਿਟੀਆਂ ਨੂੰ ਕਹੋ ਕਿ ਹੋਰ ਵੱਧ ਝਾੜ ਦੇਣ ਵਾਲੇ ਬੀਜ ਤਿਆਰ ਕਰੋ ਇਹਨਾਂ ਦੇ, ਤਾਂ ਕਿ ਕਿਸਾਨਾਂ ਦੀ ਆਮਦਨ ਵੱਧ ਸਕੇ ਅਤੇ ਅਸੀਂ ਉਹ ਜਿਹੜਾ ਇੰਪੋਰਟ ਕਰਦੇ ਹਾਂ ਬਹੁਤ ਸਾਰਾ ਡਾਲਰਾਂ 'ਚ ਦੇ ਕੇ ਜਾਂ ਹੋਰ ਕਰੰਸੀ 'ਚ ਦੇ ਕੇ, ਉਹ ਬਚ ਜਾਵਾਂਗੇ।
ਜੀ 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 ਕੁਛ ਕਹਿਣਾ ਚਾਹੋ ਤੁਸੀਂ ਹੋਰ?
ਦੇਖੋ, ਮੈਂ ਤਾਂ ਇਹ ਕਹਿਣਾ ਚਾਹਾਂਗਾ ਸਭ ਕਿ ਫਾਰਮਰਸ ਸਾਰੀ ਦੁਨੀਆ ਵਿੱਚ ਹੀ ਡਿਸਟਰੈਸ ਨੇ, ਭਾਵੇਂ ਫਰਾਂਸ ਹੈ, ਯੂਰਪ ਹੈ, ਅਮਰੀਕਾ ਹੈ। ਮੈਂ ਅਮਰੀਕਾ ਵੀ ਪਿੱਛੇ ਜਿਹੇ ਗਿਆ ਸੀ, ਉੱਥੇ ਵੀ ਫਾਰਮਰਸ ਕੋਈ ਬਹੁਤੇ ਖੁਸ਼ ਨਹੀਂ ਹਨ, ਛੋਟੇ ਫਾਰਮਰ ਕਾਫੀ ਉਹਨਾਂ ਨੂੰ ਪ੍ਰੋਬਲਮਸ ਆ ਰਹੀਆਂ ਨੇ, ਲੋਕ ਛੱਡ ਰਹੇ ਨੇ।
ਜੀ।
ਇਸ ਕਰਕੇ ਜ਼ਰੂਰੀ ਹੈ ਕਿ ਕਿਸਾਨੀ ਨੂੰ ਬਚਾਇਆ ਜਾਵੇ ਅਤੇ ਨਾਲ ਹੀ ਇਹ ਵੀ ਜ਼ਰੂਰੀ ਹੈ ਕਿ ਕਿਸਾਨੀ ਦੇ ਸੰਕਟ ਦਾ ਹੱਲ ਇਕੱਲਾ ਖੇਤੀ 'ਚੋਂ ਨਹੀਂ ਨਿਕਲਣਾ। ਜਿਹੜੇ ਲੋਕ ਕਹਿੰਦੇ ਖੇਤੀ ਨੂੰ ਇੰਨੀ ਸਬਸਿਡੀ ਦੇ, ਦੁਨੀਆ 'ਚ ਕਿਤੇ ਖੇਤੀ ਸਬਸਿਡੀ ਤੋਂ ਬਿਨਾਂ ਨਹੀਂ ਚੱਲ ਰਹੀ।
ਜੀ।
ਅਸਲ ਦੇ ਵਿੱਚ ਖੇਤੀ ਜਿਹੜੀ, ਜਦੋਂ ਕਿਸਾਨ ਨੂੰ ਸਬਸਿਡੀ ਮਿਲਦੀ ਹੈ ਨਾ ਇਨਪੁਟਸ 'ਤੇ, ਤਾਂ ਉਹ ਐਂਡ ਕੰਜ਼ਿਊਮਰ ਨੂੰ ਹੀ ਪਾਸ ਔਨ ਹੁੰਦੀ ਆ।
ਹੂੰ
ਜੇ ਸਰਕਾਰ ਨੇ ਐਂਡ ਕੰਜ਼ਿਊਮਰ ਦਾ ਵੀ, ਗਰੀਬ ਆਦਮੀ ਦਾ ਵੀ ਖਿਆਲ ਰੱਖਣਾ, ਤਾਂ ਉਹਨੂੰ ਸਬਸਿਡੀ ਕਿਸਾਨ ਨੂੰ ਦੇਣੀ ਪਏਗੀ, ਨਹੀਂ ਤਾਂ ਉਹਦੀ ਲਾਗਤ ਵੱਧੂਗੀ, ਲਾਗਤ ਵੱਧੂਗੀ, ਹੋਰ ਕੀਮਤ ਵਧੂਗੀ, ਸੋ ਇਨਫਲੇਸ਼ਨ ਵਧੂਗਾ।
ਜੀ। ਹੂੰ
ਸੋ ਇਸ ਕਰਕੇ ਜੇ ਕਿਸਾਨੀ ਨੂੰ ਬਚਾਉਣਾ ਹੈ, ਦੇਸ਼ ਦੀ ਫੂਡ ਸਿਕਿਉਰਿਟੀ ਨੂੰ ਬਚਾਉਣਾ, ਤਾਂ ਕਿਸਾਨੀ ਨੂੰ ਬਚਾਉਣਾ ਜ਼ਰੂਰੀ ਹੈ ਅਤੇ ਨਾਲ ਹੀ ਕਿਸਾਨ ਦੀ ਅਤੇ ਪਿੰਡ ਦੀ ਇਨਕਮ ਜਿਹੜੀ ਵਧਾਉਣੀ ਪਏਗੀ, ਕਿਉਂਕਿ ਇੰਡੀਆ 'ਚ ਅਜੇ ਵੀ ਸੱਤਰ ਪਰਸੈਂਟ ਲੋਕ ਪਿੰਡ 'ਚ ਰਹਿੰਦੇ ਨੇ।
ਜੀ।
ਜੇ ਉਹਨਾਂ ਦੇ ਕੋਲ ਖਰੀਦ ਸ਼ਕਤੀ ਹੋਏਗੀ ਤਾਂ ਦੇਸ਼ ਦੀ ਅਰਥ ਵਿਵਸਥਾ ਤੇ ਜ਼ਿਆਦਾ ਤੇਜ਼ੀ ਨਾਲ ਉੱਨਤੀ ਕਰੇਗੀ। ਸੋ ਇਸ ਕਰਕੇ ਕਿਸਾਨੀ ਨੂੰ ਇਸ ਵੇਲੇ ਬਚਾਉਣਾ ਜ਼ਰੂਰੀ ਹੈ ਅਤੇ ਇਹਦਾ ਰਸਤਾ ਲੱਭਣ ਦੀ ਲੋੜ ਹੈ, ਬਜਾਏ ਦੇ ਕਿ ਇੱਕ ਲਾਈਨ ਖਿੱਚਣ ਦੇ ਹੈ ਨਾ, ਬਾਰਡਰ ਬਣਾਉਣ ਦੇ, ਇਹਨਾਂ ਨੂੰ ਇਹ ਕਿਸਾਨੀ ਨੂੰ ਔਨ ਕਰਕੇ ਕੁਛ ਰਸਤਾ ਲੱਭਣ ਦੀ ਲੋੜ ਹੈ।
ਜੀ ਜੀ ਹੂੰ
ਅਤੇ ਇਹ ਜਿੰਨਾ ਚਿਰ ਨਹੀਂ ਲੱਭ ਨਹੀਂ ਤਾਂ ਫਿਰ ਆਪਾਂ ਪਿਛਲੇ ਵਾਰੀ ਦੇਖਿਆ ਹੀ ਹੈ, ਸਾਲ ਤੋਂ ਉੱਪਰ ਸੰਘਰਸ਼ ਚੱਲਦਾ ਰਿਹਾ। ਸੋ ਇਸ ਕਿਸਾਨੀ ਤਾਂ ਅਗਲੇ ਬੱਚੇ ਤਾਂ ਖੇਤੀ ਕਰਨ 'ਚ ਇੰਟਰਸਟਿਡ ਨਹੀਂ ਹੈਗੇ, ਠੀਕ ਹੈ।
ਜੀ।
ਸੋ ਗੈਰ ਖੇਤੀ ਖੇ
ਮਤਲਬ ਆਉਣੇ ਵਾਲੇ ਜਿਹੜੀ ਸਾਡੀ ਨਸਲਾਂ ਨੇ, ਉਹਨਾਂ ਨੂੰ ਵੀ ਖੇਤੀ ਵੱਲ ਪ੍ਰੇਰਿਤ ਕਰਨਾ ਹੈ।
ਹਾਂ ਨਹੀਂ, ਉਹਨਾਂ ਨੂੰ ਇਹ ਹੈ ਕਿ ਗੈਰ ਖੇਤੀ ਖੇਤਰ 'ਚ ਉਹਨਾਂ ਨੂੰ ਰੁਜ਼ਗਾਰ ਦੇ ਮੌਕੇ ਦੇਣੇ ਪੈਣ।
ਹੂੰ
ਖੇਤੀ 'ਚ ਰੁਜ਼ਗਾਰ ਹੈ ਨਹੀਂ ਗਾ ਵਾਲਾ, ਅਤੇ ਉਹ ਤਾਂ ਹੋਏਗਾ ਜੇ ਖੇਤੀ ਆਧਾਰਿਤ ਸਨਅਤਾਂ ਲਾਉਣ, ਖੇਤੀ ਉਪਜ
ਜੀ। ਮਤਲਬ ਤੁਹਾਡੇ ਕਹਿਣ ਤੋਂ ਬਾਅਦ ਹੈ ਖੇਤੀ ਆਧਾਰਿਤ ਸਨਅਤਾਂ ਦੀ ਵੀ ਸਾਨੂੰ ਬਹੁਤ ਵੱਡੀ ਲੋੜ ਹੈ।
ਬਹੁਤ ਜ਼ਿਆਦਾ, ਕਿਉਂਕਿ ਸਾਡਾ ਜਿਹੜਾ ਯੂਥ ਹੈ ਬਾਹਰ ਜਾਣ ਤੋਂ ਵੀ ਤਾਂ ਰੁਕੂਗਾ ਇੰਡੀਆ ਦਾ, ਬਾਕੀ ਸਟੇਟਾਂ 'ਚ ਵੀ ਹੁਣ ਬਹੁਤ ਸਾਰਾ ਜਾ ਰਿਹਾ ਯੂਥ ਬਾਹਰ, ਇਕੱਲਾ ਪੰਜਾਬ 'ਚ ਨਹੀਂ ਜਾ ਰਿਹਾ, ਹਰਿਆਣੇ 'ਚ ਬਹੁਤ ਜਾ ਰਿਹਾ।
ਜੀ।
ਅਤੇ ਉਹ ਤਾਂ ਰੁਕੂਗਾ ਜੇ ਉਹਨਾਂ ਨੂੰ ਰੁਜ਼ਗਾਰ ਮਿਲ ਰਿਹਾ ਅਤੇ ਠੀਕ ਠਾਕ ਰੁਜ਼ਗਾਰ ਮਿਲ ਰਿਹਾ।
ਘੁੰਮਣ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਦੋਸਤੋ, ਇਹ ਸਨ ਆਰ ਐਸ ਘੁੰਮਣ ਹੋਰੀ, ਜਿਹੜੇ ਕਿ ਦੇਸ਼ ਦੇ ਬਹੁਤ ਹੀ ਪ੍ਰਸਿੱਧ ਆਰਥਿਕ ਮਾਹਰ ਨੇ। ਇਹਨਾਂ ਦੇ ਨਜ਼ਰੀਏ ਨਾਲ ਅਸੀਂ ਸਮਝਣ ਦੀ ਕੋਸ਼ਿਸ਼ ਕੀਤੀ ਹੈ ਕਿ ਐਮ ਐਸ ਪੀ ਦਾ ਅਸਲ ਦੇ ਵਿੱਚ ਇਸ਼ੂ ਕੀ ਹੈ। ਆਸ ਹੈ ਕਿ ਤੁਹਾਨੂੰ ਵੀ ਪਸੰਦ ਆਈ ਹੋਏਗੀ ਇਹ ਵਾਰਤਾ। ਇਸ ਦੇ ਨਾਲ ਹੀ ਆਗਿਆ ਦਿਓ। ਸਤਿ ਸ਼੍ਰੀ ਅਕਾਲ।